ਠੀਕ ਹੈ ਤੇਰਾ?
ਹਾਂ, ਠੀਕ।
ਪਰਿਵਾਰ ਠੀਕ ਹੈ ਸਾਰਾ?
ਪਰਿਵਾਰ, ਹਾਂ, ਭਰਾ ਠੀਕ ਹੈ।
ਪਰਿਵਾਰ ਠੀਕ ਹੈ?
ਪਰਿਵਾਰ ਤਾਂ ਹੈ ਨਹੀਂ।
ਅੱਛਾ।
ਪਰਿਵਾਰ ਦਾ ਮਤਲਬ ਮੇਰਾ ਭਰਾ ਤੇ ਭਾਬੀ।
ਹਾਂ, ਉਹੀ ਪਰਿਵਾਰ ਹੈ, ਉਹੀ ਪਰਿਵਾਰ ਮੈਂ ਕਿਹਾ ਠੀਕ ਹੈ।
ਉਹੀ ਪਰਿਵਾਰ ਤੇ, ਹਾਂ।
ਹਾਂ, ਉਹੀ ਪਰਿਵਾਰ।
ਹਾਂ, ਠੀਕ ਹੈ ਸਾਰੇ।
ਔਰ ਮੰਮੀ ਡੈਡੀ ਤਾਂ ਚਲੇ ਗਏ, ਹੈ ਨਾ?
ਮੰਮੀ ਪਾਪਾ ਰਹੇ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਗਲਾ ਖਰਾਬ ਹੈ, ਬਹੁਤ ਜ਼ਿਆਦਾ ਖੰਘ ਲੱਗੀ ਪਈ ਹੈ। ਬਾਕੀ ਫਿਰ ਵੀ ਚੜ੍ਹਦੀ ਕਲਾ ਜਾਂ ਠੀਕ ਠਾਕ ਹੈ। ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਚੱਲੇ ਹਾਂ, ਦਸਵੀਂ ਦਾ ਦਿਹਾੜਾ ਅੱਜ, ਗੁਰਦੁਆਰਾ ਸਾਹਿਬ ਅਰੈਣ, ਗੁਰਦੁਆਰਾ ਇੱਛਾਪੂਰਕ ਈਸ਼ਰਸਰ ਸਾਹਿਬ ਅਰੈਣ। ਉੱਥੇ ਮਹਾਂਪੁਰਖ ਹੋਰ ਵੀ ਆਉਂਦੇ ਆ, ਸੰਤ ਬਾਬਾ ਸੁਖਜੀਤ ਸਿੰਘ ਜੀ ਮਹਾਰਾਜ ਤੇ ਹੋਰ ਵੀ ਗੁਰਮੁਖ ਪਿਆਰੇ ਕਈ ਆਉਂਦੇ ਆ ਕਥਾਵਾਚਕ। ਉੱਥੇ ਅੱਜ ਜਾ ਰਹੇ ਆ। ਤੇ ਅੱਜ ਅਸੀਂ ਤੁਰ ਪਏ ਹੁਣ ਘਰੋਂ। ਸਮਰ ਵੀਡੀਓ ਬਣਾ ਰਿਹਾ ਸਾਡੀ, ਨਾਨਕ ਤੇ ਇੱਕ ਹਨੀ ਵੀ ਹੈ। ਇਹਨਾਂ ਦੀਆਂ ਛੁੱਟੀਆਂ ਚੱਲ ਰਹੀਆਂ ਸਕੂਲ ਦੀਆਂ, ਤਾਂ ਕਰਕੇ ਕੀਰਤਨ ਕਰਾਉਂਦੇ ਆ ਨਾਲ। ਤੇ ਵਧੀਆ ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ, ਸਿੱਖ ਰਹੇ ਆ ਸਾਜ਼ ਬਾਜ਼, ਕੀਰਤਨ, ਗੁਰਬਾਣੀ ਦੀ ਸੰਥਿਆ ਵੀ ਲੈ ਰਹੇ ਆ। ਹੁਣ ਜਾ ਰਹੇ ਆ। ਸੂਰਜ ਦੇਖੋ, ਕੁਦਰਤ ਦੇ ਰੰਗ, ਸੂਰਜ ਆ ਗਿਆ ਬਾਹਰ। ਤੇ ਇੱਧਰ ਕਣਕਾਂ, ਇੱਧਰ ਸਰੋਂ ਆ ਗਈਆਂ, ਅੱਗੇ ਇੱਧਰ ਬਾਗ। ਤੇ ਰੋਡ ਤੇ ਜਾ ਰਹੇ ਆ ਜੀ, ਆਨੰਦ ਲੈ ਰਹੇ ਆ ਪਰਮਾਤਮਾ ਦੇ ਹੁਕਮ 'ਚ। ਤੇ ਚੜ੍ਹਦੀ ਕਲਾ, ਵਾਹਿਗੁਰੂ ਕਿਰਪਾ ਕਰੇ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ। ਦੇਖੋ ਕਿੱਡਾ ਸੁੰਦਰ ਵਿਊ ਆ ਰਿਹਾ ਗੁਰਦੁਆਰਾ ਸਾਹਿਬ ਦਾ। ਗੁਰਦੁਆਰਾ ਇੱਛਾ ਪੂਰਕ ਈਸ਼ਰਸਰ ਸਾਹਿਬ ਅਰੈਣ ਪਹੁੰਚ ਗਏ ਜੀ। ਉਹ ਦੇਖੋ ਸਰੋਂ ਦੇ ਫੁੱਲ ਕਿੱਡੇ ਸੋਹਣੇ ਸੋਹਣੇ। ਲਓ ਜੀ, ਬੈਠੇ ਆ ਜੀ, ਸਿੰਘ ਆ ਗਏ ਆਪਣੇ, ਪਹੁੰਚ ਗਏ ਆ ਜਥੇਦਾਰ ਜੀ ਦੇ ਕਮਰੇ ਵਿੱਚ ਬੈਠੇ ਆ ਸਿੰਘ ਆਪਣੇ। ਹਾਂ ਵੀ ਹਨੀ, ਕਿਵੇਂ ਆ? ਹਨੀ ਬੰਨੀ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਗਈ ਸਮਾਪਤੀ ਦਸਵੀਂ ਦੇ ਦੀਵਾਨ ਦੀ, ਵਧੀਆ ਸਮਾਪਤੀ ਹੋ ਗਈ ਤੇ ਹੁਣ ਚੱਲ ਪਏ ਆਂ ਘਰ ਨੂੰ। ਘਰ ਜਾ ਰਹੇ ਆਂ ਤੇ ਆਹ ਦੇਖੋ ਅੱਗੇ ਇੱਕ ਗੁਰਮੁਖ ਪਿਆਰਾ ਸਿੰਘ ਜਾ ਰਿਹਾ, ਵਿਕਲਾਂਗ ਹੈ, ਇਹਨੂੰ ਚੜ੍ਹਾਵਾਂਗੇ। ਚੜ੍ਹ ਜਾ, ਪਾ ਲੈ ਇਹਨੂੰ।
ਕਿੱਥੇ
ਜਾਣਾ? ਠੀਕ ਹੈ ਤੇਰਾ?
ਹਾਂ, ਠੀਕ।
ਪਰਿਵਾਰ ਠੀਕ ਹੈ ਸਾਰਾ?
ਪਰਿਵਾਰ, ਹਾਂ, ਭਰਾ ਠੀਕ ਹੈ।
ਪਰਿਵਾਰ ਠੀਕ ਹੈ?
ਪਰਿਵਾਰ ਤਾਂ ਹੈ ਨਹੀਂ।
ਅੱਛਾ।
ਪਰਿਵਾਰ ਦਾ ਮਤਲਬ ਮੇਰਾ ਭਰਾ ਤੇ ਭਾਬੀ।
ਹਾਂ, ਉਹੀ ਪਰਿਵਾਰ ਹੈ, ਉਹੀ ਪਰਿਵਾਰ ਮੈਂ ਕਿਹਾ ਠੀਕ ਹੈ।
ਪਰਿਵਾਰ ਤੇ, ਹਾਂ।
ਹਾਂ, ਉਹੀ ਪਰਿਵਾਰ।
ਹਾਂ, ਠੀਕ ਹੈ ਸਾਰੇ।
ਔਰ ਮੰਮੀ ਡੈਡੀ ਤੇ ਚਲੇ ਗਏ, ਹੈ ਨਾ?
ਮੰਮੀ ਪਾਪਾ ਰਹੇ ਹੀ ਨਹੀਂ।
ਚਲੋ ਕੋਈ ਨਹੀਂ। ਹੋਰ ਸਾਰਾ ਠੀਕ ਹੈ, ਸਾਰੇ ਸਿਸਟਮ?
ਹਾਂ, ਠੀਕ ਹੈ।
ਕੰਮਕਾਰ?
ਕੰਮਕਾਰ ਤਾਂ ਠੀਕ ਆ।
ਚਲੋ।
ਕੰਮਕਾਰ ਹੈ ਘੱਟ, ਪਰ ਬਸ ਰੋਟੀ ਪਾਣੀ ਹੈ, ਖਰਚਾ ਪਾਣੀ ਨਿਕਲ ਹੀ ਜਾਂਦਾ।
ਚੱਲ ਸਾਰਾ ਵਧੀਆ, ਹਾਂ।
ਆ ਉਰਲੀ ਨਹੀਂ ਦੁਕਾਨ ਮਿਸਤਰੀਆਂ ਦੇ ਮੁਹੱਲੇ, ਜਿੱਥੇ ਵਿਸ਼ਵਕਰਮਾ ਮੰਦਰ ਹੈ।
ਸੋ ਗੁਰਮੁਖ ਪਿਆਰਿਓ, ਇਹ ਸੇਠ ਹਰ ਦਸਵੀਂ ਤੇ ਦੀਵਾਨ ਸੁਣਦਾ ਜਾ ਕੇ, ਦਸਵੀਂ ਤੇ, ਹਨਾ?
ਹਰ ਦਸਵੀਂ ਦੇ ਹੀ ਆ ਨਾ।
ਹਾਂ, ਹਰ ਦਸਵੀਂ ਤੇ ਦੀਵਾਨ ਸੁਣਦਾ ਸੇਠ ਜਾ ਕੇ।
ਕਦੇ ਨਾ ਹੋਇਆ ਫੇਰ ਕਦੇ।
ਹਰ ਦਸਵੀਂ ਤੇ ਦੀਵਾਨ ਸੁਣਦਾ ਸੇਠ ਜਾ ਕੇ।
ਹਰ ਦਸਵੀਂ ਤਾਂ ਬਸ ਸਹੀ ਹੈ।
ਬਹੁਤ ਵਧੀਆ ਹੈ, ਗੁਰੂ ਦਾ ਜਸ ਸੁਣ ਕੇ। ਹੁਣ ਵੀ, ਅੱਜ ਵੀ ਉੱਥੋਂ ਹੀ ਆਇਆ ਨਾ?
ਹਾਂ, 11 ਵਜੇ ਗਿਆ, 11:30।
11 ਵਜੇ ਗਿਆ ਸੀ ਨਾ?
ਹਾਂ।
11 ਤੋਂ 4 ਵਜੇ ਤੱਕ ਬੈਠਾ।
4 ਸਮਾਪਤੀ ਹੋਈ, 10 ਮਿੰਟ।
ਚੱਲ ਵਧੀਆ, ਵਧੀਆ, ਦੀਵਾਨ ਸੁਣ ਕੇ ਆਇਆ।
ਇੱਥੇ ਲਾ।
ਇੱਥੇ ਉਤਰਨਾ?
ਇੱਥੇ, ਇੱਥੇ ਲਾ, ਇਹ ਵੈਸੇ।
ਜਾਣਾ ਨਹੀਂ ਸਾਡੇ ਨਾਲ?
ਨਾ।
ਸਾਡੇ ਨਾਲ ਨਹੀਂ ਜਾਣਾ? ਚੱਲ ਵੜ, ਸਾਡੇ ਨਾਲ ਆ ਜਾ। ਚੱਲ ਜਾ, ਜਾ।
ਬਹੁਤ ਧੰਨਵਾਦ।
ਓਕੇ।
ਹੋਰ?
ਠੀਕ ਹੈ, ਵਧੀਆ।
ਹੋਰ ਆਇਓ।
ਬਸ, ਬਸ, ਧੰਨਵਾਦ। ਖੁਸ਼ ਹੋ ਗਿਆ, ਖੁਸ਼, ਜਦੋਂ ਆਖਿਆ ਸੀ ਸਾਡੇ ਨਾਲ ਜਾਣਾ। ਚਲੋ ਵਧੀਆ, ਰੱਬ ਦਾ ਬੰਦਾ ਭੋਲਾ ਜੀ। ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਘਰ। ਬਹੁਤ ਵਧੀਆ ਰਿਹਾ ਅੱਜ ਦਾ ਦੀਵਾਨ ਤੇ ਅੱਜ ਦੀ ਦਿਹਾੜੀ ਬਹੁਤ ਵਧੀਆ ਰਹੀ। ਮੰਮੀ ਨੇ ਬੰਬਲ ਵੱਟ ਕੇ ਲੋਈ ਬਣਾਤੀ ਵਧੀਆ। ਕਿੰਨਾ ਟਾਈਮ ਲੱਗਿਆ ਮੰਮੀ?
ਉਹ ਤਾਂ ਦਿਹਾੜੀ ਦਾ ਕੰਮ ਹੈ, ਪਰ ਅੱਜ ਤਾਂ
ਬੰਬਲ ਵੱਟ ਤੇ ਸਾਰੀ ਲੋਈ ਦੇ ਆ ਵੇਖੋ, ਐ ਬਣਾ ਤੇ ਬੰਬਲ ਵੱਟ ਕੇ। ਸੋਹਣੀ ਲੱਗਣ ਲੱਗ ਗਈ ਹੁਣ ਨਾ। ਸਵੇਰ ਤੋਂ ਆ ਕੋਲ ਲੋਈ ਲੈ ਜਾਇਆ ਕਰੂੰਗਾ ਮੈਂ। ਗਲਾ ਖਰਾਬ ਹੋ ਗਿਆ ਮੇਰਾ ਬਹੁਤ ਜ਼ਿਆਦਾ। ਸਰਬੱਤਾ ਕੀ ਕਰੀ ਜਾਂਦਾ? ਮਿਹਨਤ ਕਰੀ ਜਾਂਦਾ ਹੈ ਆਪਦੀ, ਹਨਾ? ਦਿਲ ਦੁਲ ਜੇ ਬਣਾ ਰਿਹਾ। ਦਿਖਾਈਂ ਕੀ ਲਿਖਿਆ?
ਇੱਥੇ ਤਾਂ ABCD ਲਿਖਿਆ।
A B C D, A B C D E F G H I J K L M N O P Q। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਲਿਆ। ਹੁਣ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।